ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਦਿਨ ਨਾ ਸੁਲਤਾਨਪੁਰ ਲੋਧੀ ਦਾ ਜਿਹੜਾ ਨਵਾਬ ਹੈ ਦੌਲਤ ਖਾਂ, ਉਹ ਆਖਦਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਰੇ ਅਸੀਂ ਸੁਣਿਆ ਹੈ ਕਿ ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਂਗੂ ਕਰਾਮਾਤੀ ਹਨ। ਉਹਨਾਂ ਦੇ ਸੀਸ ਤੇ ਸੁੰਦਰ ਸੋਨੇ ਰੰਗੀਆਂ ਜਟਾਵਾਂ ਨੇ, ਕੰਨਾਂ ਦੇ ਵਿੱਚ ਜਮਾਂਦਰੂ ਮਾਸ ਦੇ ਮੁੰਦਰੇ ਨੇ ਤੇ ਉਹਨਾਂ ਦੇ ਦਰਸ਼ਨ ਕਰਕੇ ਮਨ ਜਿਹੜਾ ਹੈ ਆਨੰਦ ਪ੍ਰਸੰਨ ਚਿੱਤ ਹੋ ਜਾਂਦਾ ਹੈ। ਤਾਂ ਭਾਈ ਜੈ ਰਾਮ ਜੀ ਆਖਦੇ ਕਿ ਨਵਾਬ ਜੀ, ਜੋ ਤੁਸੀਂ ਸੁਣਿਆ ਹੈ ਉਹ ਬਿਲਕੁਲ ਸੱਚ ਹੈ। ਤਾਂ ਦੌਲਤ ਖਾਂ ਆਖਦਾ ਕਿ ਅਸੀਂ ਉਸ ਬਾਲਕ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਜਿਹੜੇ ਮਾਤਾ ਨਾਨਕੀ ਜੀ ਦੇ ਪਤੀ ਹਨ। ਉਹ ਆਖਦੇ ਕਿ ਨਵਾਬ ਜੀ, ਜਦੋਂ ਤੁਸੀਂ ਮਰਜ਼ੀ ਆ ਜਾਇਓ ਘਰ ਤੇ ਬਾਬਾ ਜੀ ਦੇ ਤੁਸੀਂ ਦਰਸ਼ਨ ਕਰ ਲਿਓ। ਹੁਣ ਦੌਲਤ ਖਾਂ ਲੋਧੀ ਗਿਆ ਹੈ, ਉਹਨੇ ਆਪਣੀ ਸਾਰੀ ਤਿਆਰੀ ਕਰ ਲਈ, ਆਖਦਾ ਕਿ ਅਸੀਂ ਬਾਲਕ ਦੇ ਦਰਸ਼ਨ ਕਰਨ ਜਾਣੇ ਨੇ। ਉਹ ਕਾਜੀ ਦੇ ਕੋਲ ਜਾਂਦਾ, ਕਾਜੀ ਨੂੰ ਆਖਦਾ ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਸਾਹਿਬਜ਼ਾਦੇ ਨੇ, ਉਹਨਾਂ ਦੇ ਅਸੀਂ ਦਰਸ਼ਨ ਕਰਨੇ ਨੇ। ਕਾਜੀ ਆਖਦਾ ਕਿ ਬਾਦਸ਼ਾਹ ਜੀ, ਤੁਹਾਨੂੰ ਉੱਥੇ ਨਹੀਂ ਜਾਣਾ ਚਾਹੀਦਾ। ਤਾਂ ਦੌਲਤ ਖਾਂ ਆਖਦਾ ਕਿ ਕਿਉਂ ਨਹੀਂ? ਤਾਂ ਕਾਜੀ ਆਖਦਾ ਕਿ ਵੇਖੋ, ਤੁਸੀਂ ਨਵਾਬ ਹੋ ਸੁਲਤਾਨਪੁਰ ਲੋਧੀ ਦੇ, ਤੇ ਉਹ ਛੋਟੇ ਲੋਕ ਨੇ, ਨਵਾਬਾਂ ਨੂੰ ਛੋਟੇ ਲੋਕਾਂ ਦੇ ਘਰ ਨਹੀਂ ਜਾਣਾ ਚਾਹੀਦਾ। ਦੌਲਤ ਖਾਂ ਆਖਦਾ ਕਿ ਕਾਜੀ ਜੀ, ਤੁਸੀਂ ਵੀ ਉਸ ਬਾਲਕ ਦੇ ਬੜੇ ਗੁਣ ਗਾਉਂਦੇ ਹੋ, ਪਰ ਅੱਜ ਕੀ ਹੋ ਗਿਆ? ਤੇ ਕਾਜੀ ਆਖਦਾ, ਨਵਾਬ ਜੀ, ਗੱਲ ਇਹੋ ਆ ਕਿ ਤੁਸੀਂ ਵੱਡੇ ਹੋ ਤੇ ਉਹ ਛੋਟਾ ਹੈ, ਤੁਹਾਨੂੰ ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ। ਪਰ ਨਵਾਬ ਬਾਰ-ਬਾਰ ਆਖਦਾ ਕਿ ਮੇਰੇ ਮਨ ਦੀ ਇੱਛਾ ਹੈ ਕਿ ਮੈਂ ਉਸ ਬਾਲਕ ਦੇ ਦਰਸ਼ਨ ਕਰਾਂ, ਉਹਨਾਂ ਦੇ ਮੁਖੜੇ ਦੇ ਮੈਂ ਦੀਦਾਰ ਕਰਾਂ। ਹੁਣ ਕਾਜੀ ਨੇ ਵੇਖਿਆ ਕਿ ਨਵਾਬ ਦੌਲਤ ਖਾਨ ਲੋਧੀ ਜਿਹੜਾ ਹੈ, ਇਹਨੇ ਮੰਨਣਾ ਨਹੀਂ, ਇਹਨੇ ਦਰਸ਼ਨ ਕਰਨ ਜ਼ਰੂਰ ਜਾਣਾ ਹੈ। ਤੇ ਦੌਲਤ ਖਾਨ ਲੋਧੀ ਆਖਦਾ ਕਿ ਚਲੋ ਅਸੀਂ ਵੇਖਾਂਗੇ, ਜੇ ਜਿਹੜੀਆਂ ਗੱਲਾਂ ਲੋਕ ਕਰਦੇ ਨੇ, ਜਿਹੜੀਆਂ ਗੱਲਾਂ ਅਸੀਂ ਆਪਣੇ ਕੰਨਾਂ ਦੇ ਨਾਲ ਸੁਣੀਆਂ ਨੇ ਕਿ ਉਹਨਾਂ ਦਾ ਮੁਖੜਾ ਤੱਕਣ ਦੇ ਨਾਲ ਦੁੱਖ ਦੂਰ ਹੋ ਜਾਂਦੇ ਨੇ, ਉਹ ਕਰਾਮਾਤੀ ਬਾਲਕ ਹੈ, ਉਹ ਅੰਤਰਜਾਮੀ ਆ। ਜੇ ਇਹ ਸਾਰੀਆਂ ਗੱਲਾਂ ਨਾ ਨਿਕਲੀਆਂ, ਤਾਂ ਦੌਲਤ ਖਾਂ ਆਖਦਾ ਕਿ ਜੇ ਇਹ ਸਾਰੀਆਂ ਗੱਲਾਂ ਨਾ ਨਿਕਲੀਆਂ ਤਾਂ ਅਸੀਂ ਉਹਦੇ ਉੱਤੇ ਮੁਕੱਦਮਾ ਚਲਾਵਾਂਗੇ। ਕਾਜੀ ਆਖਦਾ ਕਿ ਚਲੋ ਠੀਕ ਹੈ। ਤਾਂ ਦੌਲਤ ਖਾਂ ਲੋਧੀ ਅੱਠ-ਨੌ ਜਾਣਿਆਂ ਨੂੰ ਨਾਲ ਲੈ ਕੇ ਨਾ ਬੇਬੇ ਨਾਨਕੀ ਜੀ ਦੇ ਘਰ ਆਏ ਨੇ। ਉਹਨਾਂ ਨੇ ਜਦੋਂ ਦੌਲਤ ਖਾਂ ਲੋਧੀ ਨੇ ਮੁਖੜਾ ਤੱਕਿਆ ਹੈ ਬਾਬਾ ਸ਼੍ਰੀ ਚੰਦ ਜੀ ਦਾ, ਦੇਖ ਕੇ ਗਦ-ਗਦ ਹੋ ਗਏ ਨੇ, ਹਿਰਦਾ ਪ੍ਰਸੰਨ ਚਿੱਤ ਹੋ ਗਿਆ ਨੇ, ਦੁੱਖ ਦੂਰ ਹੋ ਗਏ ਉਹਦੇ। ਤੇ ਆ ਕੇ ਨਾ ਪਹਿਲਾ ਸਵਾਲ ਪੁੱਛਦਾ ਕਿ ਸਾਨੂੰ ਦੱਸੋ ਕਿ ਇਸ ਜਹਾਨ ਤੇ ਸੂਰਮਾ ਕੌਣ ਹੈ? ਤਾਂ ਬਾਬਾ ਜੀ ਆਖਦੇ ਕਿ ਜਿਹੜਾ ਦੁੱਖਾਂ ਨੂੰ ਸਹਿ ਜਾਵੇ ਨਾ, ਉਹ ਸੂਰਮਾ ਹੈ। ਤੇ ਫਿਰ ਅੱਗੇ ਪੁੱਛਦਾ ਕਿ ਇਹ ਸਾਨੂੰ ਦੱਸੋ, ਦੂਸਰਾ ਸਵਾਲ ਉਹ ਪੁੱਛਦਾ, ਉਹ ਆਖਦਾ ਕਿ ਸਾਨੂੰ ਦੱਸੋ ਕਿ ਇਸ ਦੁਨੀਆ ਤੇ ਧੀਰਜਵਾਨ ਕੌਣ ਹੈ? ਤਾਂ ਧੰਨ ਬਾਬਾ ਸ਼੍ਰੀ ਚੰਦ ਜੀ ਆਖਦੇ ਕਿ ਜਿਹੜਾ ਵਿਸ਼ਿਆਂ ਵਿਕਾਰਾਂ ਦੀ ਬਿਮਾਰ ਨੂੰ ਸਹਿ ਜਾਵੇ ਨਾ, ਉਹ ਇਸ ਜਹਾਨ ਤੇ ਧੀਰਜਵਾਨ ਹੈ। ਬਾਬਾ ਜੀ ਫਿਰ ਇੱਕ ਸ਼ੇਰ ਦੀ ਉਦਾਹਰਨ ਦਿੰਦੇ, ਕਹਿੰਦੇ ਕਿ ਜੇ ਸ਼ੇਰ ਕਿਸੇ ਬਹਾਦਰ ਤੇ ਹਮਲਾ ਕਰੇ, ਬਹਾਦਰ ਉਹਦੇ ਹਮਲੇ ਨੂੰ ਰੋਕ ਕੇ ਆਪਣੀ ਕਟਾਰ ਨੂੰ ਉਹਦੇ ਪੇਟ ਦੇ ਵਿੱਚ ਖੋਭ ਦੇਵੇ ਨਾ, ਉਹਨੂੰ ਧੀਰਜਵਾਨ ਆਖਿਆ ਜਾਂਦਾ ਹੈ ਕਿ ਪਹਿਲੇ ਉਹਨੇ ਹਮਲਾ ਰੋਕਿਆ ਬੜੇ ਧੀਰਜ ਦੇ ਨਾਲ, ਫਿਰ ਉਹਨੇ ਕਟਾਰ ਉਹਦੇ ਪੇਟ ਦੇ ਵਿੱਚ ਖੋਭ ਦਿੱਤੀ। ਬਾਬਾ ਜੀ ਆਖਦੇ ਕਿ ਧੀਰਜਵਾਨ ਉਹ ਆ ਜਿਹੜਾ ਵਿਸ਼ਿਆਂ ਵਿਕਾਰਾਂ ਨੂੰ ਰੋਕ ਲਵੇ ਤੇ ਆਪਣੇ ਮਨ ਦੇ ਉੱਪਰ ਨਾਮ ਦਾ ਰੰਗ ਚਾੜ੍ਹ ਲਵੇ। ਬਾਬਾ ਜੀ ਆਖਦੇ ਕਿ ਧੀਰਜਵਾਨ ਉਹ ਨਹੀਂ ਹੋ ਸਕਦਾ ਜਿਹੜਾ ਬਿਨਾਂ ਕਿਸੇ ਕਾਰਨ ਤੋਂ ਕਿਸੇ ਦੇ ਉੱਪਰ ਮੁਕੱਦਮਾ ਚਲਾਵੇ, ਉਹ ਧੀਰਜਵਾਨ ਨਹੀਂ ਹੋ ਸਕਦਾ। ਬਾਬਾ ਜੀ ਆਖਦੇ ਕਿ ਪਾਪੀ ਜਿਹੜਾ ਹੈ ਨਾ, ਉਹ ਇੱਕ ਅੱਗ ਦੀ ਚੰਗਿਆੜੀ ਵਾਂਗੂ ਹੈ ਤੇ ਗਰੀਬ ਲੋਕਾਂ ਦੇ ਜਿਹੜੇ ਹਿਰਦੇ ਨੇ, ਉਹ ਦਾਰੂ ਰੂਪੀ ਹਨ। ਬਾਬਾ ਜੀ ਆਖਦੇ ਕਿ ਜਦੋਂ ਇਹ ਦਾਰੂ ਤੇ ਅੱਗ ਇਕੱਠੇ ਹੁੰਦੇ ਨੇ ਨਾ, ਤਾਂ ਫਿਰ ਤਬਾਹੀ ਹੁੰਦੀ ਹੈ, ਗਰੀਬਾਂ ਦਾ ਜਿਹੜਾ ਨਾਸ਼ ਹੁੰਦਾ ਹੈ, ਗਰੀਬਾਂ ਦਾ ਖਾਤਮਾ ਹੁੰਦਾ, ਗਰੀਬਾਂ ਨੂੰ ਜ਼ਖਮ ਆਉਂਦੇ ਨੇ। ਤੇ ਜਦੋਂ ਆਖਦੇ ਕਿ ਜਦੋਂ ਇਹ ਚੰਗਿਆੜੀ, ਪਾਪਾਂ ਦੀ ਚੰਗਿਆੜੀ ਸਾਧੂਆਂ ਨੂੰ ਜਾ ਕੇ ਮਿਲਦੀ ਆ ਤੇ ਸਾਧੂਆਂ ਦੇ ਜਿਹੜੇ ਹਿਰਦੇ ਨੇ ਉਹ ਸ਼ੀਤਲ ਹੁੰਦੇ ਨੇ, ਤਾਂ ਇਹ ਚੰਗਿਆੜੀ ਉਦੋਂ ਬੁਝ ਜਾਂਦੀ ਹੈ। ਤਾਂ ਦੌਲਤ ਖਾਨ ਲੋਧੀ ਜਿਹੜਾ ਹੈ, ਹੱਥ ਜੋੜ ਕੇ ਸਾਧ ਸੰਗਤ ਜੀ, ਧੰਨ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਢਹਿ ਪੈਂਦਾ ਹੈ, ਨਮਸਕਾਰ ਕਰਦਾ ਹੈ। ਤਾਂ ਉਹ ਕਾਜੀ ਜਿਹੜਾ ਹੈ, ਕਾਜੀ ਵੀ ਬਾਬਾ ਜੀ ਦੇ ਚਰਨਾਂ ਨੂੰ ਫੜ ਕੇ ਆਖਦਾ ਕਿ ਬਾਲਕ ਜੀ, ਤਾਂ ਕਾਜੀ ਆਖਦਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ, ਆਪ ਧੰਨ ਹੋ ਤੇ ਤੁਹਾਡੇ ਸਾਹਿਬਜ਼ਾਦੇ ਵੀ ਧੰਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।